ਸਾਡੇ ਜੇ ਗੇਟ ਦੇ ਵਿੱਚ ਪਹਿਲੀ ਯਾਤਰਾ ਦੀ ਸ਼ੁਰੂਆਤ ਹੋਈ ਸੀਗਾ। ਅਹ ਦੇਖੋ 28 ਤਰੀਕ ਨੂੰ ਏਸੀ ਪਿੰਡ ਦੇ ਵਿੱਚ ਰਜਿਸਟ੍ਰੇਸ਼ਨ ਜਿਹੜੀ ਹੋ ਕੇ ਉਹ ਤੋਂ ਬਾਅਦ ਬਹੁਤ سارے ਸ਼ਰਧਾਲੂ ਆਨੇ ਡਰਾ ਕੱਟ ਕੇ ਉਹਨਾਂ ਦੇ ਨਾਮ ਜਿਹੜੇ ਜ਼ਰਤਾਂ ਦੇ ਸਾਹਮਣੇ ਪੇਸ਼ ਹੋਤੀ ਸੀਗੇ ਤੇ ਅੱਜ ਸਪਾਕੀ ਕੜੀ ਇੱਥੇ ਆਈ ਹੈ ਕਿ ਨਵਾਬ ਸਾਹਿਬ ਜੀ ਅੰਸਾ ਸਾਹਿਬ ਜਲੇਵਾਲਾ ਬਾਗ ਗਿਆਨ ਮੰਦਰ ਲਾਂਗ ਦੇ ਮੋਰ ਜਿੰਨੇ ਵਿਤਾਰਕ ਇਤਿਹਾਸਿਕ ਸਥਾਨ ਨੇ ਉਹ ਅੰਸਾ ਸਾਹਿਬ ਦੇ ਉਹਨਾਂ ਦਰਸ਼ਕਾਂ ਹਸਤੇ ਅੱਜ ਤਿੰਨ ਬਸਤੀ ਹਸਪਤਲ ਚ ਜਾਰੀਆਂ ਨੇ ਹਰ ਬਸਤੀ ਵਿੱਚ ਚਾਹੀਚਾਂ ਜੇ ਦੇ ਚਾਹ ਮੈਡੀਕਲ ਨਾਲ ਲਿਟਡ ਇੱਕ ਡਾਕਟਰਾਂ ਤੇ ਮੈਡੀਕਲ ਸਹੂਲਤ ਦੀ ਵੀ ਐ ਰਪਨਾ ਕਰੇ ਬਵਾਤ ਮਨਾ ਕਰੇ ਕੋਈ ਸਮਝੀ ਹੁੰਦੀ ਤੇ ਉਹਨਾਂ ਦੇ ਪ੍ਰੋਜੈਕਟ ਨੰਬਰ ਸਾਰਿਆਂ ਦੇ ਉਹ ਇੱਕ ਬੰਦੇ ਕੋਲੇ ਨੇ ਉਹਨਾਂ ਕੋਲੇ ਸਾਰਿਆਂ ਦਾ ਉਸ ਬੰਦੇ ਦਾ ਜਿਹੜਾ ਪ੍ਰੋਜੈਕਟ ਨੰਬਰ ਹੈ ਤਾਂ ਕਿ ਕੋਈ ਉਥੇ ਕੋਈ ਮਰੀ ਇਜਤਦ ਹੋ ਜਾਂਦਾ ਕੋਈ ਤਾਂ ਕੋਈ ਉਹਨਾਂ ਨੂੰ ਦਿੱਕਤ ਆਉਂਦੀ ਤੇ ਦੌਰ ਆਤਾ ਦਿਨ ਦਿਨ ਦਾ ਇਹ ਪ੍ਰੋਗਰਾਮ ਤੇ ਮੈਂ ਆਪਣੇ ਆਪ ਨੂੰ ਬਹੁਤ ਕਿਸਮਤ ਵਾਲਾ ਸਮਝਦਾ ਸਮਝਦਾ ਕਿ ਹਰਕਤ ਉਹੀ ਤੋਂ ਇਹ ਸ਼ੁਰੂਆਤ ਹੋਈ ਹੈ ਔਰ ਗੁਰੂ ਨਾਨਕ ਸਾਹਿਬ ਦੇ ਗੁਰਪੁਰਬ ਵਾਲੇ ਦਿਨ ਚੱਲ ਰਹੇ ਨੇ ਤੇ ਸੁਖ ਸ਼ਾਂਤੀ ਦੀ ਅਦਾਜ਼ ਕਰਕੇ ਲੋਕਾਂ ਨੂੰ ਬਹੁਤ سارے ਮਨੁਨਸ ਵਸਦੇ ਵਿੱਚ ਮਿਲੇ ਕਿ ਪਹਿਲੀ ਵਾਰ ਆ ਰਹੇ ਜਿੰਦਗੀ ਚ ਮੈਂ ਮਾਤਾ ਜੀ ਕਹਿੰਦੇ ਭਾਈ ਕੰਮ ਤਾਂ ਨਾਲ ਹੀ ਕਰਨੀ ਦਾ ਸੰਗੀਤ ਦੇ ਤਾਂ ਮਕਰੀ ਤੇ ਅਸੀਂ ਪਹਿਲੀ ਵਾਰ ਜਾਤ ਲੱਗੇ ਜਾ ਰਹੇ ਕਿ ਮੈਂ ਪਾਸਵ ਇਸ ਗੱਲ ਸੁਣਨਾ ਕਿ ਜੋ ਕਹਾਣੀ ਸ਼ੁਰੂ ਹੋਣੀ ਹੈ ਉਹ ਲੰਗਰ ਦਾ ਪ੍ਰਸਾਰਕ ਦੱਸ ਰਿਹਾ ਹੈ ਤੇ ਜਿਹੜੇ ਉਧਰ ਦੇ ਜ਼ਿੰਮੇਦਾਰ ਧਾਰਨ ਜਾਂ ਫਿਰ ਉਹ ਅੰਦੇਸਾ ਸਾਹਿਬ ਜਾਂ ਜੱਫਰ ਗੁਰਦਾਸਪੁਰ ਜਿਹੜਾ ਗੁਰੂ ਪੱਟੀ ਮੁੰਨਾ ਨੋਕ ਕੋਲ ਉਹ ਜਾਂਦੇ ਰਹਿੰਦੇ ਨੇ ਨੇੜੇ ਮਾਥਾ ਰੇਖਦੇ ਰਹਿੰਦੇ ਨੇ ਨਾ ਉਸ ਦਾ ਘਰਾਂ ਨੂੰ ਮੁੰਨਾ ਵਸਤੇ ਇੱਧਰ ਮੁਟਕਸੀਰੀ ਕੇਸ ਕਹਾ ਸਾਹਿਬ ਜਾਂ ਫਤਿਹਗਰ ਸਾਹਿਬ ਜਾਂ ਨੰਦਨ ਸਿੰਘ ਸਾਹਿਬ ਉਹ ਉਧਰ ਵਸਤੇ ਆਸਾ ਕੀ ਇਫੀਟਿਟ ਜੁੜੀ ਹੈ ਤਾਕਿਸਤਾਨ ਮੋਦੀ ਲੇਖ ਤੇ ਇਹਨੂੰ ਫਿਰ ਹੌਲੀ ਹੌਲੀ ਅਸੀਂ ਐਕਸਪੈਂਡ ਕਰਦੇ ਜਾਵਾਂਗੇ ਕਿ ਅਜਮੇਰ ਵਾਸਤੇ ਇੰਨੇ ਸ਼ਰੀਫ ਵਾਸਤੇ ਵੀ ਟ੍ਰੇਨ ਉਤਪੇਨ ਕਰਵਾ ਦਵਾਂਗੇ ਜਿਵੇਂ Patna ਸਾਹਿਬ ਤੇ ਯਾਤਕ ਸਿੰਘ ਸਾਹਿਬ ਇਤਿਦਾਂਤ ਜਫਾਰਾ ਨਸੀ ਹਾਟੂ ਸ਼ਾਮ ਜਿੰਨ ਜਿੱਥੇ ਵੀ ਧਰਮ ਦੇ ਗੁਰੂ ਕਹਿੰਦੇ ਆ ਸਮਾਗਮ ਚੱਲ ਰਹੇ ਨੇ ਹਰ ਇੱਕ ਸ਼ਹਿਰ ਦੇ ਵਿੱਚ ਅਲ ਰਾਤ ਮਟਾ ਦੇ ਵਿੱਚ ਸੀਗਾ ਤੇ ਉਸ ਸਾਡੀ ਸਾਰੀ ਹਿਸਟਰੀ ਉਸ ਸਾਡਾ ਸਾਰਾ ਪੈਸਾ ਜਿਹੜਾ ਆਨਲਾਈਨ ਪੇਇਮੈਂਟ ਦੱਸਿਆ ਗਿਆ ਤਾਂ ਕਿ ਇਸ ਤਰ੍ਹਾਂ ਦੀਆਂ ਲਾਸਾਨੀ ਕਰਤਾਨੀਆਂ ਪਾਈ ਮਾਦੀ ਦਾਸ ਪੈਸਾ ਦੀ ਦਾਸ ਪਾਈ ਦਿਨਾਂ ਦੀ ਉਹ ਕਹਾਣੀ ਹੈ ਛੱਪ ਦਿੱਤਾ ਸਰਲਾ ਨੰਬਰ ਮਹਾਨੀ ਇਹਨਾਂ ਬਰਸਾਤ ਦੇ ਵਿੱਚ ਬੜੇ ਬਿਤੇ ਇਧਰ ਤੇ ਕਹਾਂਗੇ 24 ਤਰੀਕ ਨੂੰ ਵਿਸ਼ੇਸ਼ ਸੈਸ਼ਨ ਜਿਹੜਾ ਵਿਧਾਨ ਸਭਾ ਦਾ ਨਾਮ ਕੋਲ ਸਾਬੂ ਉਤੇ ਪੁਛਿਆ ਸੀ ਕਿ ਐਸਐਸਪੀ ਉਸ ਐਸਐਸਪੀ ਸੇਮ ਸਮ ਤੇ ਰੰਤਾਰਨ ਦੀ ਇਲੈਕਸ਼ਨ ਨੂੰ ਕਿਸ ਤਰ੍ਹਾਂ ਦੇਖਦੇ ਹੋ ਜਿਸ ਤਰ੍ਹਾਂ ਐਸਐਸਪੀ ਨੂੰ ਸਸਪੈਂਡ ਕੀਤਾ ਗਿਆ ਚੋਣ ਅਯੋਗ ਵੱਲੋਂ ਕਿ ਉਸ ਤਰੀਕੇ ਦੀ ਕੋਈ ਰਾਜਨੀਤੀ ਕੀਤੀ ਜਾ ਰਹੀ ਹੈ ਸਾਡੀ ਪਾਰਟੀ ਲਾ ਐਂਡ ਆਰਡਰ ਨੂੰ ਫਾਲੋ ਕਰਨ ਵਾਲੀ ਪਾਰਟੀ ਕਾਨੂੰਨਾਂ ਸੰਵਿਧਾਨ ਫਾਲੋ ਕਰਨ ਵਾਲੀ ਪਾਰਟੀ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਉਹਨੂੰ ਬਾਈ ਇਲੈਕਸ਼ਨ ਦਾ ਐਲਾਨ ਕਰਦਾ ਜਿਵੇਂ ਵੀ ਉਹਨਾਂ ਦਾ ਜਿਹੜਾ ਹਕੂਮਤ ਹੋਊਗਾ ਜੋ ਵੀ ਉਹਨਾਂ ਨੇ ਐਸ ਲੈਣ ਗਿਆ ਸੀ ਉਹਨੂੰ ਦੇਖਾਂਗੇ ਰਾਤੀ ਸੀ ਪੰਨਲ ਬੇਤਾ ਸੀ ਆਪਏ ਸਭ ਸਰਾ ਸਰਿੰਦਰ ਲੰਬਾ ਜੀ ਉਹਨੂੰ ਦੇਵਾਟਰੀ ਆ ਗਈ ਉਹਨਾਂ ਨੇ ਜੋਇਨ ਵੀ ਕਰ ਲਿਆ ਰਾਤੀ ਕਰ ਲਈ ਸੀ ਮੈਂ ਤੇ ਅੱਜ ਪਚਾਰਤਾ ਤੋਂ ਜੋ ਪਤਾ ਹੈ ਕਿ ਬਾਕੀ ਮਾਲੀ ਦਾ ਪਾਣੀ ਪਾਣਾ ਪਤਾ ਮਸਕਾ ਸਰ ਕਾਂਗਰਸ ਰਾਜਾ ਵੜਿੰਗ ਦੇ ਸਰ ਕਾਂਗਰਸ ਇੱਕ ਦੂਜੇ ਤੋਂ ਸਵਾਲ ਉੱਪਰ ਚੱਕਣ ਦੇ ਉਹ ਸੋਚਣਾ ਗਲਤੀ ਆਪਣੀ ਹੋ ਗਈ। ਮਾਕੜਾ ਮੋਦੀਆਂ ਵੀ ਪ੍ਰੈਸ ਕਾਨਫਰੰਸ ਕਰਦੇ ਨੇ। ਮੈਂ ਤੁਹਾਡੇ ਕੋਲ ਜਾਣਾ। ਜਿਹਦੇ ਪਿੱਛੇ ਸੀ ਬਾਲੇ ਮੈਨੂੰ ਤਾਂ ਜਾਨਦਾ ਨਹੀਂ ਆਰਾਮ ਨਾਲ। ਠੀਕ ਹੈ। ਅੰਮ੍ਰਿਤਸਰ ਦੇ ਰਾਜਪਿੰਗ ਦੇ ਬਿਆਨ ਨੂੰ ਕਿ ਮੈਂ ਦੇਖਿਆ ਦੁਬਾਰਾ ਉਹਨਾਂ ਨੇ ਫੇਰ ਕੇਸ ਛੋਟੇ ਬੱਚਿਆਂ ਦੇ ਕੇਸਾਂ ਨਾਲ ਲਗਾ ਕੇ ਕਿਹਾ ਕਿ ਸਵਾਰਥ ਕਰੇ ਕਿ ਕਿਤੇ ਜਾਣੇ ਕਿ ਗਲਤੀ ਇੱਕ ਵਾਰ ਹੁੰਦੀ ਹੈ ਪਹਿਲਾਂ ਤਾਂ ਵੋਟਾਂ ਸਾਨੂੰ ਲੱਗਦੀ ਕਿ ਨਿਕਲ। ਕੀ ਕਰੀਏ ਨਾ। ਦੇਖੋ ਵੀ ਪੱਤੀ ਦਾ ਨਹੀਂ। ਮੈਂ ਕੋਸ਼ਿਸ਼ ਕਰਦਾ ਇਹੋ ਕਹਿਣਾ ਬਾਅਦ ਵਿੱਚ ਸਾਥੀਆਂ। ਕਿਤੇ ਮੈਨੂੰ ਮਸਲਾ ਵਾ ਮਨ ਆਤੇ ਹੀ ਸੋਚਿਆ ਮੈਂ ਕੁਝ ਸਾਲ ਪਹਿਲਾਂ ਨੂੰ ਕੰਮ ਦੀ ਸਰਕਾਰ ਬਣੀ ਸੀ ਭੰਡਣ ਲੱਗੀ ਸੀ ਉਹ ਕਹਿੰਦੇ ਮੈਂ ਮੋਟੂ ਨੇ ਗਿਆ ਸੀ ਮੈਂ ਖੈਲੇ 2025 ਤੇ 26 ਦੇ ਨੇੜੇ ਜਾ ਕੇ ਇਹ ਪਾਗਲ ਹੋ ਗਏ ਸਾਰੇ ਤੇ ਸਗਾਈ ਭਾਗ ਖਾਣਾ ਬਣਾਉਣਾ ਬਣਾਵਾ ਖਰਚ ਕਰਾਉਗਾ ਉਹ ਕਹਤੇ ਉਹ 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 ਕੋਈ ਨਹੀਂ ਉਹ ਕਹਤੇ ਜਨਮ ਤੋਂ ਕਹਿੰਦੇ ਦੂਜੇ ਸੀਟ ਵਾਲੇ ਕਹਿਣਗੇ ਭਾਈਆ ਤੁਸੀਂ ਕੰਬਲੇ ਕਿਉਂ ਆਪਸਾਂ ਹਰਿਆਣਾ ਹੈ ਸਮਸਕਲ ਕੇ ਅਬਦੁੱਲਲਾ ਦਾ ਨਾਮ ਹਰਚਾ ਕਰਾ ਰਾ ਹੈ ਕਿ ਸਰਕਾਰੀ ਬਾਗ ਖਾਨਾ ਨੂੰ ਆਪੂ ਗਾ ਜਿਹੜੇ ਸਾਹ ਤੇ ਧਿਆਨ ਦੇ ਰਹੇ ਨੇ ਇਹ ਕੋਈ ਨਾਰਮਲ ਦਿਮਾਗ ਦਾ ਦਾ ਹੈਗੀ ਉੱਪਰ ਚ ਇਹ ਤਾਂ ਕੋਈ ਹਾਲ ਹੁਰ ਲਗੇ ਜਿਵੇਂ ਆ ਪਾ ਕਹਿੰਦੇ ਆ ਕਿ ਜਾਂ ਕੋਈ ਰਾਜਪਿੰਡ ਉਹਨਾਂ ਨੂੰ ਜਦੋਂ ਸਿੱਧੂ ਲੜਾਇਆ ਕਰਨ معناتਾ ਆਣਾ ਪਿਆ ਉਹਨਾਂ ਉਧਰ ਰੂਹ ਦੀ ਕੋਈ ਗੱਲ ਨਹੀਂ ਸਰਪਾਇਦਾ ਉਹ ਉਹ ਬੁਣੀ ਕਰਦਾ ਨਹੀਂ ਕੀ ਪਤਾ ਭਾਈ ਰਾਹੁਲ ਗਾਂਧੀ ਜੀ ਪਹਿਲਾਂ ਹੀ ਵੀ ਐਮ ਤੇ ਸਵਾਲ ਖੜੇ ਕਰਦੇ ਸੀ ਹੁਣ ਕਹਿੰਦੇ ਨੇ ਵੀ ਬੋਰਡ ਛੋੜ ਗੱਦੀ ਛੋੜ ਵੀ ਹਰ ਇੱਕ ਵਾਰ ਉਹ ਚੀਜ਼ ਦੇ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਵੀ ਇਹ ਦੋਪਰ ਮੈਂ ਕੱਲ ਵੀ ਇਹ ਗੱਲ ਪਟਾਲਾ ਦੇ ਵਿੱਚ ਸਵਾਲ ਕੀਤਾ ਸੀਗਾ ਮੈਂ ਇਹ ਗੱਲ ਕਹਿਣੀ ਚਾਹੁੰਦਾ ਜੇ ਕੋਈ ਪਾਰਟੀਆਂ ਨੂੰ ਤਰਾਜਿਆ ਡੈਮੋਕ੍ਰੈਟਿਕ ਸਿਸਟਮ ਤੇ ਕੁਈ ਵੀ ਐਵੀਐਮ ਤੇ ਵੀ ਸਵਾਰੂਕ ਨਹੀਂ ਅਸੀਂ ਵੀ ਦਿੱਲੀ ਦੀ ਇਲੈਕਸ਼ਨ ਤੋਂ ਪਹਿਲਾਂ ਇਲੈਕਸ਼ਨ ਕਮਿਸ਼ਨ ਕੋਲ ਗਏ ਸੀ ਕਿ ਵੋਟਾਂ ਕੱਟੀਆਂ ਵੀ ਜਾ ਰਹੀਆਂ ਵੋਟਾਂ ਨਵੀਆਂ ਐਡ ਕੀਤੀਆਂ ਜਾ ਰਹੀਆਂ ਬੋਗਸ ਮੇਡਾ ਕੋਈ ਧਿਆਨ ਨਹੀਂ ਦਿੰਦਾ ਉਸ ਹੁਣ ਵੀ ਉਹਨਾਂ ਨੇ ਜਿਹੜਾ ਰੱਗਮੰਦੀਸ ਨੇ ਹਰਿਆਣਾ ਦਾ ਕੰਡਾ ਦਿੱਤਾ ਤੋਂ ਦੇ ਬਾਰੇ ਇਲੈਕਸ਼ਨ ਕਮਿਸ਼ਨ ਨੂੰ ਜਵਾਬ ਦੇਣਾ ਚਾਹੀਦਾ ਸੈਟੀਸਫਾਈ ਕਰਨਾ ਚਾਹੀਦਾ ਸਾਰੀ ਪਾਰਟੀ ਇਲੈਕਸ਼ਨ ਕਮਿਸ਼ਨ ਜਵਾਬ ਦਿੰਦਾ ਨਹੀਂ ਭਾਜੀ ਜੀ ਪੀ ਵੀ ਪਹਿਲਾਂ ਜਵਾਬ ਦਿੰਦੀ ਬੀ ਜੀ ਪੀ ਕਿਉਂ ਆ ਜਾਂਦੀ ਹੈ ਹੱਕ ਚ ਏਵੀਐਮ ਦੇ ਹੱਕ ਚ ਕਿਉਂ ਆ ਜਾਂਦੇ ਜੇ ਉਹਨਾਂ ਨੂੰ ਮੋਦੀ ਲਹਿਰ ਤੇ ਇੰਨੇ ਯਕੀਨ ਹੈ ਕਿ ਮੋਦੀ ਦੇ ਨਾਂ ਤੇ ਵੋਟ ਪੈਂਦੀ ਹੈ ਉਹ ਗਣਪਾ ਵੀ ਜਿੰਨੇ ਮਾਜੀ ਫੋਲੋ ਬਿਲਕੁਲ ਸਾਰਿਆਂ ਦਾ ਰਾਜ ਜਿਹੜਾ ਉਹ ਲਾਉ ਤੇ ਉਹਨਾਂ ਨੂੰ ਸੈਕਸ ਫਾਈ ਕਰੋ ਆਪਾਂ ਕਬੱਡੀ ਟੂਰਨਾਮੈਂਟ ਤੇ ਜਾਂਦੇ ਠੀਕ ਹੈ ਉਸ ਪਿੰਡ ਟੂਰਨਾਮੈਂਟ ਦੇ ਜਿਹੜੇ ਰੂਲ ਹੁੰਦੇ ਨੇ ਕਈ ਵਾਰੀ ਇੱਕ ਪਿੰਡ ਦੀ ਕਬੱਡੀ ਹੁੰਦੀ ਹੈ ਕੋਈ ਬਾਹਰਲੇ ਪਿੰਡ ਦਾ ਮੁੰਡਾ ਕਢਾ ਲਿਆ ਵੋਟਰ ਸੂਚੀ ਕੱਢ ਲੈਣਿਆ ਪਰ ਪੂਰ ਬੋਰਡ ਦਿਖਾਓ ਇਸ ਮੁੰਡੇ ਦੀ ਬਾਹਰਲੇ ਪਿੰਡ ਬਲੋਂ ਖੇਡਦਾ ਇਥੋਂ ਤੱਕ ਤੋਂ ਪਿੰਡ ਚ ਦੀ ਟੀਮ ਚ ਕਿਵੇਂ ਆ ਗਿਆ ਉਗਣਾ ਠੀਕ ਹੈ ਜੀ 20 ਰੁਪਏ ਦਾ ਅਧਰਾਜ ਫੀਸ ਭਰ ਤੋਂ ਅਧਰਾਜ 20 ਭਰ ਕਿਉਂ ਤੋਂ ਬਾਦ ਨੂੰ ਜਾਂਚ ਕਰਕੇ ਫੈਸਲਾ ਕਰਦੇ ਤੇ ਜੇ ਕਿਸੇ ਦਾ ਅਧਰਾਜ ਆ ਹੁਣ ਠੀਕ ਤਾਂ ਕਰੋ ਨਾ ਬਜਾਏ ਇਸ ਦੇ ਕਿ ਤੁਸੀਂ EVM ਦੇ ਹੱਕ ਚ ਆਗੇ ਤਾਂ ਕਿਤੇ ਨਾ ਕਿਤੇ ਤਾਂ ਜਦੋਂ EVM ਆ BJP ਦੇ ਆ ਲੀਡਰਾਂ ਦੇ ਘਰੋਂ ਮਿਲਦੀਆਂ ਨੇ ਮਸ਼ੀਨਾ BB ਪੈਟ ਦੀਆਂ ਪਰਚੀਆਂ ਕੂੜੇ ਚੋਂ ਮਿਲੀਆਂ ਨੇ ਬਹੁਤ ਚੰਗਾ ਸਮਸਤੀ ਘਰ ਮੈਂ ਰੱਖਾਂ ਜੀ ਆ ਬਹੁਤ ਦੰਸਾ ਦਾਰਕ ਇਹ ਥੋੜੀ ਅਫਰ ਡਾਉਟ ਬਤਾਂ ਮੈਂ ਸ਼ੱਕ ਕਰਦਾ ਸਰ ਪੰਜਾਬ ਯੂਨੀਵਰਸਿਟੀ ਨੂੰ ਕਿਵੇਂ ਦੇਖਦੇ ਹੋ ਸਮਝਾਇ ਕਿ ਪੰਦ ਕਿਉਂ ਦੇਖੋ ਪੰਜਾਬ ਯੂਨੀਵਰਸਿਟੀ ਪੰਜਾਬ ਦੀ ਲੈਗਸੀ ਹੈ ਪੰਜਾਬ ਦਾ ਵਿਰਸਾ ਹੈ ਬਹੁਤ ਬਾਰੇ ਇਹ ਨੀਤੀਆਂ ਜਿੰਨੀਆਂ ਵੀ ਹੋਈਆਂ ਮੈਂ ਉਹਨਾਂ ਦੇ ਵਿੱਚ ਪੰਜਾਬ ਯੂਨੀਵਰਸਿਟੀ ਦੇ ਹੱਕ ਦੇ ਵਿੱਚ ਮੈਂ ਆਵਾਜ਼ ਉਠਾਈ ਮੈਂ ਨਾਗਰਨ ਨੂੰ ਬੋਕ ਕੇ ਜਵਾਬ ਦਿੱਤਾ ਕਿ ਪੰਜਾਬ ਯੂਨੀਵਰਸਿਟੀ ਸਾਡੀ ਲੈਗਸੀ ਹੈ ਵਿਰਸਾ ਹੈ ਇਹ ਯੂਨੀਵਰਸਿਟੀ ਲੋਹਰ ਤੋਂ ਚੱਲਦੀ ਸੀ ਉਹ ਲੱਚਾ ਉਹ ਜਿਹੜੇ ਫੈਸਲੇ ਚੁੱਕੇ ਨੇ। ਤੇ ਉਹ ਸਾਡੇ ਕਾਲਜ ਜਿਹੜੇ ਨੇ ਉਹਦੇ ਨਾਲ 170 ਤੋਂ ਵੱਧ ਕੁਆਰ ਲਿਆ ਗਿਆ। ਹੋਰ ਸਾਰੀਆਂ ਸਟੇਟਾਂ ਦੇ ਬੱਚੇ ਇੱਥੇ ਪੜ੍ਹਦੇ। ਕਿਉਂ ਇਹ ਇੱਕ ਜੁਨੀਵਰਸਿਟੀ ਦੀ ਸੈਨੇਟ ਤੇ ਸਿੰਡੀਕੇਟ ਨਾ ਬਣ ਗਿਆ ਲੈ ਹੈ। ਕਿਉਂ ਮੈਂ ਇਸ ਤੋਂ ਪਹਿਲਾਂ ਨਾ ਇੱਕ ਇਨਡਾਇਰੈਕਟ ਕੋਸ਼ਿਸ਼ ਕੀਤੀ ਸੀ। ਮੈਂ ਵੀ ਉਸ ਮੀਟਿੰਗ ਦੇ ਵਿੱਚ ਗਿਆ ਸੀਗਾ ਤੇ ਦੋਨੋਂ ਗਵਰਨਰ ਆਏ ਸੀ ਪੰਜਾਬ ਦੇ ਇਹਨਾਂ ਦੇ। ਉਹ ਕਹਿੰਦੇ ਸੀਗੇ ਕਿ ਸਾਡੇ ਜਮਨਾ ਨਗਰ ਦੇ ਅੰਬਾਲਾ ਦੇ ਕੁਸ਼ਿੰਤਰ ਦੇ ਸਾਡੇ ਕੁਝ ਕਾਲਜ ਜਿਹੜੇ ਨੇ ਉਹ ਐਫਲੀਟਡ ਕਰਦੇ ਇਸ ਯੂਨੀਵਰਸਿਟੀ ਨਾਲ ਮੈਂ ਕਿਹਾ ਇਸ ਯੂਨੀਵਰਸਿਟੀ ਚੋਂ ਆਪਣੇ ਕਾਲਜ ਕੱਢੇ ਕਿ ਨਹੀਂ ਸੀ ਇਹਨਾਂ ਨੇ ਆਪ ਕੱਢੇ ਸੀ ਲਿਖ ਕੇ ਦਿੱਤਾ ਸੀ ਕਿ ਸੀਐਸ ਯੂਨੀਵਰਸਿਟੀ ਚੋਂ ਆਪਾਂ ਕਾਲਜ ਕਰਨ ਲੱਗੇ ਅਸੀਂ ਪੁਰਖhetra ਯੂਨੀਵਰਸਿਟੀ ਬਣਾ ਲਈ ਕਿਹੜੇ ਖੇਤਰ ਦੀ ਯੂਨੀਵਰਸਿਟੀ ਬਣਾਈ ਹੁਣ ਕਹਿੰਦੇ ਹੋਰ ਸਾਨੂੰ ਪਾਓ ਕਦੇ ਮਰ ਜਾ ਚਿੜੀਆਂ ਕਦੇ ਜਿਉ ਜਾ ਚਿੜੀਆਂ ਇਹਦਾ ਥੋੜੀ ਚੱਲੂਗਾ ਉਹ ਕੀ ਆ ਉਹਦਾ ਕੀ ਸੀ ਕਿਉਂਕਿ ਇਹਨਾਂ ਦੇ ਗ੍ਰੈਜੂਏਟਸ ਐ ਨਹੀਂ ਹੋਂ ਸੈਨੇਟ ਦੇ ਵਿੱਚ ਤੁਸੀਂ ਨਹੀਂ ਤੇ ਉਹ ਕੀ ਕਰਨੇ ਹੁਣ ਕਹਿੰਦੇ ਨੇ ਵੀ ਜੀ ਸਰ ਅਸੀਂ ਸਾਡੇ ਕਾਲਜ ਆ ਜਾਣਗੇ ਤਾਂ ਅਸੀਂ ਸੈਨੇਟ ਦੇ ਵਿੱਚ ਐਂਟਰੀ ਹੋਣੀ ਸਾਡੀ ਅਸੀਂ ਫੈਸਲਾ ਕਰਿਆ ਕਰਾ ਅਸੀਂ ਉਹਦਾ ਜਵਾਬ ਦੇ ਤਾ ਤਾਂ ਹੁਣੇ ਨੋਟੀਫਿਕੇਸ਼ਨ ਆਈ ਆਉਣ ਲੱਗੀ ਫਿਰ ਨੋਟੀਫਿਕੇਸ਼ਨ ਵੀ ਲਫ਼ਜ਼ਾਂ ਦੇ ਵਿੱਚ ਕਹਿ ਲਿਆ ਕਿ ਨਵਾਂ 28 ਤਰੀਕ ਵਾਲਾ ਜਿਹੜਾ ਨੋਟੀਫਾਈ ਹੋਦੇ ਸੰਬੰਧੀ ਕੋਈ ਹੋਰ ਫੈਸਲਾ ਕਿਸੇ ਹੋਰ ਤਰੀਕ ਨੂੰ ਲਿਆ ਜਾਊਗਾ ਮਤਲਬ ਇਹੀ ਸਮਝ ਦਿਓ ਸਾਡ ਸਾਡੀਆਂ ਜਿਹੜੀਆਂ ਪ੍ਰਾਪਰਟੀਆਂ ਨੇ ਜਾਂ ਜਿਹੜੀਆਂ ਸਾਡੀਆਂ ਸਾਡੇ ਜਿਹੜੇ ਸਰੋਤ ਨੇ ਪੰਜਾਬ ਦੇ ਕਦੇ ਬਿਜਲੀ ਬੋਰਡ ਦੇ ਪਿੱਛੇ ਪੈ ਜਾਂਦੇ ਕਦੇ ਭਾਖੜਾ ਡੈਮ ਦੇ ਪਿੱਛੇ ਪੈ ਜਾਂਦੇ ਕਦੇ ਯੂਨੀਵਰਸਿਟੀਆਂ ਦੇ ਪਿੱਛੇ ਪੈ ਜਾਂਦੇ ਪੰਜਾਬ ਨਾਲ ਸੰਬੰਧਤ ਤਾਂ ਕੋਈ ਚੀਜ਼ ਇਹਨਾਂ ਨੂੰ ਮਿਲ ਨਹੀਂ ਕਦੇ ਕਦੇ ਝਾਕੀ ਨਹੀਂ ਸੀ ਦਿਖਾਉਣੀ 26 ਜਨਵਰੀ ਤੇ ਜਾਂ 15 ਅਗਸਤ ਤੇ ਅਸੀਂ ਪੰਜਾਬ ਦੀ ਝਾਕੀ ਕੱਢਦੀ ਪਰ ਮਤਲਬ ਕਿਉਂ ਇਨੀ ਦੁਸ਼ਮਣੀ ਕਰ ਰਹੇ ਨੇ ਤਾਂ ਫਿਰ ਲੋਕ ਦੱਸਦੇ ਨੇ ਕਿ ਪਰਸੋਂ ਸਰ ਤਰਨਤਾਰ ਦੇ ਵਿਦਿਅਕ ਮੀਟਿੰਗ ਦੇ ਮੀਟਿੰਗ ਨੇ ਕਿਹਾ ਕਿ ਜਿਹੜੇ ਫੈਸਲਾ ਲਿਆ ਗਿਆ ਸੀ ਦੋ ਵਿਦਿਆਰਥੀਆਂ ਨੂੰ ਨਹੀਂ ਠੀਕ ਲੱਗਿਆ ਅਸੀਂ ਵਾਪਸ ਲੈ ਲਿਆ ਪਰ ਹੁਣ ਉਹ ਚੋਣਾ ਦੀ ਗੱਲ ਕਰ ਰਹੇ ਨੇ ਵਿਦਿਆਰਥੀ ਕੀ ਦਸਤੀਜ ਇਕੱਠਾ ਕਰਕੇ ਬਿਲਕੁਲ ਨੀਤ ਬਿਲਕੁਲ ਹੋ ਰਹੀ ਸਨ ਇਹ ਜਾਕਰ ਹੋ ਰਹੀ ਜਾਕਰ ਮੇਰੇ ਤੋਂ ਮਾਫੀ ਮੰਗਣ ਤੇ ਆਖਦੇ ਹੋ ਨੇ ਉਪਰੋਂ ਫੈਸਲੇ ਲੈ ਕੇ ਵਾਪਸ ਲੈਂਦੇ ਨੇ ਇਹਨਾਂ ਨੂੰ ਉੱਡਾ ਕੇ ਕਰ ਦਿੰਦੇ ਨੇ ਮਾਮਾ ਨੂੰ ਮੁਆਫੀਆਂ ਹੁੰਦੀਆਂ ਸੋਨੂੰ ਅਨੀਤ ਨੂੰ ਵੀ ਪਤਾ ਤਾਂ ਅਸੀਂ ਬੋਲਦਾ ਸੀ ਵੀ ਐ ਕਿਉਂ ਹੁੰਦਾ ਹੁਣ ਇਤਲੇ ਵਸੋਂ ਹਮੇਸ਼ਾ ਤੇ ਮੋਦੀ ਨੂੰ ਚਾਹਦਾ ਕਰਦਾ ਕਿ ਜੀ ਉਹਨਾਂ ਨੂੰ ਤਾਂ ਪਤਾ ਹੀ ਨਹੀਂ ਹੁੰਦਾ ਜੀ ਇਹ ਤਾਂ ਕੋਈ ਹੋਰ ਹੀ ਕਾਹ ਜਾਂਦਾ ਦੱਸੋ ਫਿਰ ਕੌਣ ਕਾਹ ਜਾਂਦਾ ਸਰ ਕੱਲ ਤੂਰੀ ਆਈ ਸੀ ਮਨ ਕੇ ਉਹ ਵਿਸ਼ਵ ਕਮੇਟ ਕਾਸ ਕੇ ਇਹ ਵੀ ਪੁਲ ਨਹੀਂ ਹਾਲ ਤੱਕ ਬਣਾਇਆ ਸੀ ਬੋਲ ਤਾਂ ਉਹਰੇ ਲਈ ਵੀ ਆਈ ਕਮੇਟ ਕਿਉਂ ਮੇਰੇ ਤੇ ਕਾਸ ਦੇ ਲਈ ਅਸੀਂ ਬਣਾ ਲਾਂਗੇ ਉਹ ਉਪਰ ਪਹਿਲੀ ਆ ਕੇ ਉੱ ਘਾਟ ਨੂੰ ਕਰਨ ਲੱਗ ਜਾਂਦੇ ਆ ਮੈਂ ਤੁਹਾਨੂੰ ਦੱਸਿਆ ਉਹ ਨਹੀਂ ਬੁਦੂ ਵਸਤੀ ਕਰਦਾ ਹੈ ਕਿਉਂਕਿ ਪੜਪੜ ਜਿਹੜੇ ਨੇ ਇਹਨਾਂ ਨੇ ਸ਼ਕਤੀਆਂ ਆਪਣੇ ਕੋਲ ਰੱਖੀਆਂ ਹੋਈਆਂ ਸਾਰੀਆਂ ਇਹਨਾਂ ਨਹੀਂ ਦਿੱਤੀਆਂ ਹੋਈਆਂ ਜਿਨੇ ਸਿੰਧਿਆ ਉਹ ਗਿਆ ਸਕਾਲਸ ਚੁਕਿਆ ਸੀ ਸਿੰਧਿਆ ਹੈਨਾ ਉਹ ਸਾਰੇ ਸਾਰੇ ਜਹਾਜ਼ ਵੇਚ ਕੇ ਉਹਨੂੰ 에ਵੀਏਸ਼ਨ ਮਿਨਿਸਟਰ ਬਣਾਤਾ ਜਹਾਜ਼ ਵੇਚਦੇ ਉਹ ਜਹਾਜ਼ ਤਾਂ ਵਿਸਤਾਰਾ ਤੇ ਟਾਟਾ ਨੇ ਲੈ ਲਏ 에ਰ ਇੰਡੀਆ ਦੇ ਉਹਨੂੰ 에ਵੀਏਸ਼ਨ ਮਿਨਿਸਟਰ ਬਣਾਤਾ ਅਸੀਂ ਉਹਦੇ ਕੋਲ ਗਏ ਵੀ ਦੋ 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 ਤਿੰਨ ਫਲੈਟਾਂ ਸ਼ੁਰੂ ਕਰਦੋ ਅਮਰ ਸਾਹਿਬ ਸਾਹਤ ਉਹਦੇ ਬਹਾਲੀ ਉਹ ਕਹਿੰਦਾ ਫਲੈਟਾਂ ਮੇਰੇ ਹੱਥ ਚਾਹੀਦੀ ਨਹੀਂ ਮੈਂ ਕਿਹਾ ਉਹ ਤੁਹਾਡੇ ਹੱਥ ਚ ਕੀ ਹੈ ਕਹਿੰਦਾ ਕਿ 에어ਪੋਰਟ ਦੀ ਪੌੜੀ ਬੁਲਟੀ ਕਰਾਉਣੀ ਹੈ ਉਹ ਲਿਫਟ ਖਰਾਬ ਹੋ ਗਈ ਇਹ ਜਾਂ ਕੁਛ ਇਹਨਾਂ ਜਾਂਚ ਤਾਂ ਵੇਚਦੇ ਸੋ ਐਦਾਂ ਹੀ ਇਹਨਾਂ ਨੇ ਕੀਤਾ ਰੇਲਵੇ ਤੋਂ ਉਹਨਾਂ ਮੰਬਾਨੀ ਹੁੰਦੇ ਲੱਗੇ ਨੇ ਤੂੰ ਬੀਟੂ ਨੂੰ ਰੇਲਵੇ ਮੰਤਰੀ ਮਿਲਾਤਾ ਉਹ ਇਹਦੇ ਹੱਥ ਚੱਕ ਨਹੀਂ ਆਗਾ ਤੂੰ ਰੀਅਲਟੀ ਸ਼ਿੰਦੀ ਨੂੰ ਕੋਕਾਲੀ ਮਸ਼ੀਨ ਲਾਉਣੀ ਹੈ ਕਿਤੇ ਕੋਈ ਕੋਈ ਟਟ ਟਟ ਜੀ ਜਿਹੜੀ ਹੈ ਪਲੇਟ ਫਾਰਮ ਤੇ ਤੇ ਪੀਣੀ ਹੈ ਉਹ ਪ੍ਰਿੰਟ ਨਹੀਂ ਠੀਕ ਹੋਉਂਦੀ ਕੋਈ ਪ੍ਰਿੰਟਰ ਠੀਕ ਕਰਾਉਣਾ ਇਹ じゃ ਨਰੇਗਾ ਨਰੇਗਾ ਵਾਲਾ ਕੰਮ ਇਹਨਾਂ ਕੋਲ ਹੈਗਾ ਉਰੇ ਮੰਤਰੀ ਮੰਤਰੀ ਤਾਂ ਆਦੀ ਮੰਤਰੀ ਨੇ ਨਾ ਬਚਾਰੇ ਉਹਨੂੰ ਕਰ ਦਿੱਤਾ ਸਰ ਪਿੰਡ ਬਲਿਆਲ ਦੇ ਵਿੱਚ ਇੱਕ ਕਬੱਡੀ ਖਿਡਾਰੀ ਦੀ ਮੌਤ ਹੋਈ ਹੈ ਖੇਡਦੇ ਹੋਏ ਕਹਿੰਦੇ ਉਹਦੇ ਸਟੰਟ ਪਾਏ ਦੋ ਦਿਨ ਖਿਡਾਰੀਆਂ ਦੀ ਪਿਛਲੇ ਦਿਨੀ ਬਹੁਤ ਉਦਾਈ ਮੌਤ ਹੋਈ ਹੈ ਇਹ ਕਬੱਡੀ ਖੇਡਿਆ ਤੇ ਤਾਂ ਮੋਤਮਾਤਮਾ ਦਾ ਭਾਣਾ ਪਰ ਇਹ ਵੀ ਮੈਂ ਕੋਈ ਚੀਜ਼ ਆਪ ਨਹੀਂ ਜ਼ਿਆਦਾ ਦੇਖੂਗਾ ਨਾ ਕੋਈ ਰਿਪੋਰਟ ਇਦਾਂ ਦੀ ਆਈ ਹੈ ਬਾਹਰੋਂ ਦੀ ਹੈ ਸਰ ਉਹਦੇ ਸਟੰਟ ਪਈ ਹੋਈ ਸੀ ਡਾਕਟਰਾਂ ਨੇ ਮਨਾ ਕੀਤਾ ਸੀ ਪਰ ਉਹ ਕਹਿੰਦਾ ਮੇਰੇ ਕੋਲ ਹੋਰ ਕੋਈ ਸਾਧਨ ਨਹੀਂ ਸੀ ਕਮਾਈ ਦਾ ਪਰਿਵਾਰ ਦੇ ਵੀ ਸਿਰਫ ਉਹਦੀ ਘਰ ਵਾਲੀ ਰਹਿ ਗਈ ਮਾਂ ਤਾਂ ਪਿਤਾ ਹੈ ਨਹੀਂ ਪਹਿਲੇ ਐਕਰੀਆ ਕਿ ਜੇ ਮੈਡੀਕਲੀ ਕੋਈ ਪਹਿਲਾ ਇਸ਼ੂ ਸੀ ਤੇ ਬਾਅਦ ਵਿੱਚ ਉਹ ਜਾਨਲੇਵਾ ਸਾਥ ਮੈਂ ਉਹਦੀ ਗੱਲ ਹੈ ਪਰਵਾਰ ਨਾਲ ਸਾਡੀ ਹਮਦਰਦੀ ਹੈ ਪਰ ਬਹੁਤ ਸਾਰੇ ਵੱਡੇ ਵੱਡੇ ਕਬੱਡੀ ਪਲੇਅਰ ਜਿਹੜੇ ਸਾਡੇ ਪਿਛਲੇ ਦਿਨਾਂ ਚੋਂ ਉਹ اچانک ਮੌਤ ਹੋਈ ਹੈ ਤੇ ਬੜੇ ਪਤਾ ਨਹੀਂ ਕਿਸ estranda ਕਲਾਕਾਰਾਂ ਤੇ ਵੀ ਜਿੱਤ ਜਿਹੜਾ ਜਿੰਦਾ ਪਹਿਲਾਂ ਸੀ ਆਜ ਵੀ ਉਸ ਜੰਦਾ ਨਾ ਉਸ ਹਰ ਕੰਮ ਦਾ ਜੋ ਉਹ ਚਲੋ ਜਾਣਾ ਤਹਰੀਕ ਨਹੀਂ ਹੈ ਪਰ ਕਿ ਅਨਟਾਈਮਲੀ ਜਿਹੜਾ ਜਾਂਦਾ ਉਹ ਰੁਕ ਜਾਂਦਾ ਸੀਐਮ ਸਾਹਿਬ ਪੰਜਾਬ ਦੇ ਵਿੱਚ ਸਰ ਧੋਲੇ ਦੀ ਫਸਲਾਂ ਲੈ ਕੇ ਕੇਂਦਰ ਦੀਆਂ ਟੀਮਾਂ ਆਈਆਂ ਸੀ ਹੁਣ ਜਿਹੜੇ ਲਿਆਂਦੇ ਵਿੱਚ ਤੇ ਝਾੜ ਕਾਫੀ ਕੱਟਿਆ ਪਰ ਮੁਆਵਜ਼ਾ ਕੇਂਦਰ ਪੱਲ ਹਾਲ ਤੱਕ ਨਹੀਂ ਗਿਆ ਤੇ ਇਸ ਵਾਰ ਝਾੜ ਕਾਫੀ ਜ਼ਿਆਦਾ ਜਿਹੜਾ ਕੱਟਿਆ ਸਾਨੂੰ ਸਭ ਤੋਂ ਜ਼ਿਆਦਾ ਨਾਜ ਪੈਦਾ ਕਰਨ ਵਾਲਾ ਜ਼ਿਲ੍ਹਾ ਹੈਗਾ ਇੱਥੇ ਵੀ ਕਿਸੇ ਦੇ 30 ਤੋਂ 25% ਝਾੜ ਕਿਵੇਂ ਦੇਖੋ ਜੀ ਇਤਨਾ ਕੀਮਾ ਜਿਹੜੀਆਂ ਆਉਂਦੀਆਂ ਨੇ ਆਕੇ ਪੁੱਛਤਾ ਪਤਾ ਲੱਗ ਕਿ ਥੇ ਦਿੰਦੇ ਨੇ ਅੱਥੀ ਜਾ ਕੇ ਪੁੱਛਤਾ ਸੰਤ ਅੱਡੇ ਦੇ ਪੁੱਛਤਾ ਕਰਦੇ ਵਾਸਤੇ ਫੀਡਬੈਕ ਆਇਆ ਨਹੀਂ ਅਤੇ ਘਾੜਾਣਾ ਸੋਸ ਤੋਂ ਨਹੀਂ ਆਇਆ ਉਹ ਜਿਹੜਾ ਕਿ ਇਹ ਸੀ 16 ਸੋਸ ਬਣਾ ਲੈ ਲੋ ਵਾਸਤੇ ਨਮਣੀ ਸੋਸ ਤੋਂ ਨਹੀਂ ਆਇਆ ਸੋ ਇਹਨਾਂ ਤੋਂ ਪੰਜਾਬ ਵਾਸਤੇ ਬੀਜ ਦੀ ਆਪਣੀ ਪਹੁੰਚੀ ਨੰਬਰ ਫਰੂਟ ਫਾਰੀ ਵੀ ਰਹਾ ਆਹ ਅညာ ਸਰਕਾਰ ਜਿਹੜੀ ਉਹਨੇ ਸਖਸਾ ਮਨਾ ਕਰੀ ਅਸੀਂ ਬੀਜ ਬਣ ਰਹੇ ਹਾਂ ਜਿਹੜਾ ਮੁਫਤ ਦੇ ਵਿੱਚ ਬੀਜ ਜਿਹੜੇ ਖਾਦ ਪ੍ਰਦਾਨ ਤੇਰੀ ਨੇ ਤੇ ਨਾਲ ਕਰਾਂ ਦਾ ਇਕਲਾ 20000 ਦੀ ਕਰਦਾ ਤੇ ਨਾਲ 30000 ਦੀ ਆਇਕਰਕ ਜਿਲਕੇ ਪਨਾਹ ਜਾਂਦੇ ਪਰ ਹਟ ਗਿਆ ਫਸਲਾਂ ਦਾ ਹੁਣ ਤੱਕ 100 ਕਰੋੜ ਤੋਂ ਉੱਪਰ ਪੈਸਾ ਜਿਹੜਾ ਉਹ ਜਾ ਚੁੱਕਿਆ 700 ਕਰੋੜ ਦੀ ਨੀੜ ਕਿਤੇ ਪੈਸਾ ਵੀ ਨਾ ਜਾਰੀ ਕਰ ਚੁੱਕਿਆ ਤੇ ਉਹ ਹਰ ਰੋਜ਼ ਕਿਤਨੇ ਅੱਜ ਵੀ ਕਿਤਨੇ ਕਿਤੇ ਚੈੱਕ ਜਿਹੜੇ ਨੇ ਉਹ ਬਚੇ ਜਾਣਗੇ ਬਹਿਣਾ ਵੀ ਚੈੱਕ ਜੋ ਜੋ ਕਿਹਾ ਪਟਵਾਰੀਆਂ ਤੋਂ ਜਾਂਦਾ ਤਸਵੀਲਾ ਤੋਂ ਬਹਨੂਗਾ ਤੋਂ ਉਹ ਪਟਾਏ ਜਾਣੀ ਐ ਅਸੀਂ ਕਰਵਾਉਣੀ ਐ ਤੇ ਉਹ ਪਟਾਏ ਜਾਣੀ ਅਸੀਂ ਇੱਕ ਵਾਰੀ ਸਰ ਵਿਮਾ ਯੋਜਨਾ ਕਦੋਂ ਸ਼ੁਰੂ ਕਰ ਰਹੇ ਹੋ ਜੀ ਵਿਮਾ ਯੋਜਨਾ ਅਗਲੇ ਮਹੀਨੇ ਤੋਂ ਜਾਣੀ ਸ਼ੁਰੂ 10 ਲੱਖ ਰੁਪਏ ਤੇ ਸੀਮ ਸਿੰਘ ਸਾਹਿਬ ਸੰਗਰੂਰ ਤੁਹਾਡੀ ਸਿਟੀ ਹੈ ਤੁਹਾਡੇ ਕੈਂਤੀ ਲੋਕਾਂ ਨੇ ਵੋਟਾਂ ਪਾਈਆਂ ਪਰ ਉਥੇ ਐਮ ਸੀ ਅਸਤੀਫਾ ਦੇ ਗਏ ਜਿਵੇਂ ਬਾਕੀ ਏਰੀਆ ਚ ਵਿਕਾਸ ਕਾਰਜ ਹੋ ਰਹੇ ਨੇ ਉਥੇ ਨਹੀਂ ਹੋ ਰਹੇ ਜੇ ਹੁੰਦੇ ਨੇ ਤਾਂ ਰੁਕ ਜਾਂਦੇ ਨੇ ਜੀ ਤੇ ਬਿਊਰੋਕ੍ਰੇਸੀ ਕਹਿੰਦੀ ਹੈ ਵੀ ਉਥੇ ਰਾਜਨੀਤੀ ਕੀਤੀ ਜਾ ਰਹੀ ਹੈ ਸਰ ਹਾਂ ਰਾਜਨੀਤੀ ਤੋਂ ਹਟ ਕੇ ਤਾਂ ਆਇਆ ਨਾ ਤਾਂ ਸਮੂਹ ਵੀ ਸ਼ਾਇਦ ਨਿਕਾਇਆ ਬੰਦ ਜਿਹੜੀ ਹੈ ਕਿ ਜਿਹੜਾ ਕੰਟਰੈਕਸ਼ਨ ਨੂੰ ਵੀ ਨਾਸ ਹੈ ਲੋਕਾਂ ਤੇ ਲੈ ਕੇ ਅਧਿਕਾਰੀਆਂ ਨੂੰ ਵੀ ਮੈਂ ਅਪੋਰਟ ਚਾਈ ਕੀਤੀ ਉਹ ਸਟਾਕਾਂ ਦੀ ਵੀ ਸ਼ਿਕਾਇਤ ਸੀ ਕਿ ਮਟੀਰੀਅਲ ਮਾਰ ਹੈ ਬੜੇ ਸਖਤ ਤਰੀਕੇ ਨਾਲ ਆਰਡਰ ਦਿੱਤੇ ਗਏ ਨੇ ਕਿ ਜੇ ਇਸ ਤਰ੍ਹਾਂ ਦੀ ਕੋਈ ਕੋਈ ਸਾਨੂੰ ਹੋ ਰਹੀ ਤਾਂ ਸੀਟੀਸੀ ਨੂੰ ਆਰਡਰ ਕਰਨਾਗੇ ਤੇ ਇਸ ਕਰਕੇ ਲੋਕਾਂ ਦਾ ਪੈਸਾ ਜਿਹੜਾ ਲੋਕਾਂ ਦੇ ਨਾਮ ਲਾਇਆ ਜਾਊਗਾ ਮੈਂ ਤਾਂ ਪਹਿਲਾਂ ਤੋਂ ਪੋਰਟ ਪੋਰਟ ਕਾਹਦੇੰਦਾਰੇ ਮੈਂ ਤੇ ਸਰ ਐਮ ਸੀ ਤੁਹਾਨੂੰ ਮਿਲਣ ਨਹੀਂ ਐਮ ਸ਼ਹਿਰ ਦਾ ਬਹੁਤ ਬੁਰਾ ਹੈ ਨਾ ਸਫਾਈ ਦਾ ਬਹੁਤ ਬੁਰਾ ਹੈ ਨਾ ਦੇਖੋ ਕਹਾਂ ਨੇ ਸਾਰੇ ਸਾਰੇ ਸ਼ਕਤੀ ਨੂੰ ਇਕੱਲੇ ਤੋਂ ਹੀ ਸ਼ਹਿਰ ਦਾ ਜਾ ਸੋਣ ਬੁਟਾ ਨਹੀਂ ਇਹ ਤੋਂ ਪਹਿਲਾਂ ਕੰਮ ਹੋਇਆ ਹੀ ਸੀ ਹੁਣ ਜਿਹੜੀ ਹੌੜ ਬੜੀ ਸ਼ੁਰੂ ਹੋਊਗਾ ਸਾਰਾ ਕੁਝ ਹੀ ਸ਼ੁਰੂ ਹੋ ਜੂਗਾ ਦੇਖੋ ਗਰਾਊਂਡ 3000 ਗਰਾਊਂਡ ਦਾ ਬਣਨੇ ਸ਼ੁਰੂ ਹੋ ਗਏ ਨੇ ਹੁਣਾਂ ਚ ਟ੍ਰੈਕ ਬਣੇ ਟੈਕ ਬਣਨ ਨੂੰ ਟਾਈਮ ਲੱਗੂਗਾ ਤੇ ਉਹ ਤਾਂ ਉਹ ਕਹਿੰਦੇ ਜਿੱਦ ਦੇ ਅਨਾਉਂਸ ਕਰਤਾ ਉਹਦੇ ਦਿਖਾਓ ਸਾਹਮਣੇ ਲੋਕੀ ਪਾਰਟੀ ਆਪ ਤਾਂ ਕੁਝ ਕੰਮ ਚੁੱਕਿਆ ਨਹੀਂ ਕਿਉਂਕਿ ਆਪ ਤਾਂ ਕੋਈ ਸੀਰੀਅਲ ਨਹੀਂ ਲੜਾਈ ਲੜੀ ਜਾਂਦੇ ਸਾਰੇ ਕਨਾ ਉਹ ਕਨਾ ਮੇਰੀ ਬਾਰੀ ਹੋ ਉਹ ਕਨਾ ਮੇਰੀ ਬਾਰੀ ਹੋ ਉਹ ਕਨਾ ਮੈਨੂੰ ਬਾਹਰ ਰੋਕਦਾ ਮੈਨੂੰ ਬਾਹਰ ਰੋਕਦਾ ਮੈਨੂੰ ਹੀ ਬਾਸ ਲਿਆ ਮੈਂ ਠੀਕ ਹੋ ਗਿਆ ਪਬਲਿਕ ਹੈ ਜੀ ਲੋਕ ਨੇ ਇਹਨੂੰ ਸਾਰਾ ਪਤਾ ਹੈ ਕਿਨੇ ਕਰੋ ਕਿੱਥੇ ਲੁਕਿਆ ਕਿੱਥੇ ਉਹਨੂੰ ਲੁਕੋਟਿਆ ਸੋ ਆਮ ਆਦਮੋ پارٹی ਆਮ ਲੋਕਾਂ ਦੀ ਪਾਰਟੀ ਹੈ ਉਹਨਾਂ ਨਾਲ ਬੈ ਕੇ ਜਿਹੜੇ ਵੀ ਚੁਣੇ ਹੋਏ ਨੁਮਾਇੰਦੇ ਨੇ ਉਹਨਾਂ ਨਾਲ ਬੈ ਕੇ ਅੱਜ ਵੀ ਮੈਂ ਇੱਥੇ ਜਾ ਕੇ ਘੰਟਾ ਉੱਤੇ ਉਹ ਤੁਹਾਡੇ ਨਾਲ ਮਿਲਣਾ ਚਾਹੁੰਦੇ ਨਹੀਂ ਜੀ ਮਿਲਣਾ ਹੈ سر <muchas> شکراً <Sir. muchas>